ਕਰ ਲਈਏ ਬਈ ਆਹ ਕੇ ਐਸ ਵਾਲਿਆਂ ਦੀ, ਇਹ ਕਿੰਨਾ ਮਾਡਲ ਆ?
ਇਹ ਹੈਗਾ ਜੀ ਸੋਲਾਂ ਮਾਡਲ।
ਸੋਲਾਂ ਮਾਡਲ। ਇਹ ਕਿੰਨੇ ਇੰਚ ਚ ਆ ਬਈ?
ਇਹ ਸਤਵੰਜਾ ਜੀ।
ਸਤਵੰਜਾ। ਇੱਧਰ ਆ ਗਿਆ ਵਿਸ਼ਵਕਰਮਾ ਵਾਲਾ, ਇਹ ਕਿੰਨਾ ਹੈਗਾ?
ਇਹ ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ। ਆ ਜਿਹੜਾ ਸੁਪਰ ਸੀਡਰ ਪਿਆ ਜਗਜੀਤ ਵਾਲੇ, ਇਹਦੇ ਵੀ ਵਿਕਾਊ ਹੈ?
ਹਾਂ ਜੀ ਹਾਂ, ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ।
ਤੇਈ ਮਾਡਲ।
ਤੇ ਇਹ ਕਿੰਨੇ ਫੁੱਟ ਆ ਬਈ ਇਹ?
ਇਹ ਅੱਠ ਫੁੱਟ ਆ ਜੀ।
ਅੱਠ ਫੁੱਟ ਆ। ਤਵੀਆਂ ਵਗੈਰਾ
ਸਾਰਾ ਕੁਝ ਵਿਕਾਊ ਹੈ ਜੀ।
ਇਹ ਕਿੰਨੀਆਂ ਆ ਗਈਆਂ? ਦੋ, ਚਾਰ, ਛੇ, ਚੌਦਾਂ ਤਵੀਆਂ ਆ ਗਈਆਂ।
ਚੌਦਾਂ ਤਵੀਆਂ ਜੀ, ਹਾਂ।
ਠੀਕ ਹੈ। ਤੇ ਇੱਧਰ ਆ ਗਿਆ ਚਾਨੀ ਵਾਲਾ ਬਈ, ਇਹ ਕਿੰਨਾ ਮਾਡਲ ਆ?
ਇਹ ਚੌਵੀ ਮਾਡਲ ਜੀ।
ਇਹ ਚੌਵੀ ਮਾਡਲ ਆ ਗਿਆ। ਇਹ ਕਿੰਨੇ ਇੰਚੀ ਚ ਆ ਗਿਆ?
ਇਹ ਚੌਂਹਠ ਇੰਚੀ ਜੀ।
ਚੌਂਹਠ ਇੰਚੀ। ਤੇ ਇੱਧਰ ਕੇ ਐਸ ਵਾਲਾ,
ਇਹ ਆ ਗਿਆ ਤੇਈ ਮਾਡਲ ਜੀ।
ਇਹ ਤੇਈ ਮਾਡਲ, ਇਹ ਕਿੰਨੇ ਇੰਚੀ ਚ?
ਇਹ ਸਤਵੰਜਾ ਜੀ।
ਸਤਵੰਜਾ। ਤੇ ਇੱਧਰ ਵੀ ਕੇ ਐਸ ਵਾਲਾ ਆ ਗਿਆ, ਇਹ ਕਿੰਨਾ ਮਾਡਲ ਆ ਬਈ?
ਇਹ ਆ ਗਿਆ ਉੱਨੀ ਮਾਡਲ ਜੀ।
ਉੱਨੀ ਮਾਡਲ। ਇਹ ਇਹ ਵੱਡੇ ਟਾਇਰਾਂ ਚ ਹੈ।
ਵੱਡੇ ਟਾਇਰਾਂ 'ਚ ਜੀ। ਹਾਂਜੀ ਹਾਂ, ਗੁੱਡੀ ਵਾਲੇ ਵੱਡੇ ਟਾਇਰ ਆ ਗਏ ਉਨਾਹਠ ਗਿਆਰਾਂ ਵਾਲੇ।
ਉਨਾਹਠ ਗਿਆਰਾਂ ਵਾਲੇ ਵੱਡੇ ਟਾਇਰ ਆ ਗਏ ਇਹਦੇ। ਇਹ ਕਿੰਨੇ ਇੰਚ ਚ?
ਇਹ ਸਤਵੰਜਾ ਜੀ।
ਸਤਵੰਜਾ ਇੰਚ। ਤੇ ਆਹ ਕੇ ਐਸ ਵਾਲਿਆਂ ਦਾ ਇੱਕ ਇੱਧਰ ਪੰਦਰਾਂ, ਇਸ ਪੰਜਾ।
ਇਹ ਪੰਦਰਾਂ ਮਾਡਲ ਹੈ ਜੀ, ਸਤਵੰਜਾ ਇੰਚ ਹੈ ਜੀ।